ਬਚਪਨ ਅਤੇ ਪੜ੍ਹਾਈ। ਭਾਈ ਪਿਆਰਾ ਸਿੰਘ। ਭਾਈ ਪਿਆਰਾ ਸਿੰਘ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਆਲੋਅਰਖ ਭਵਾਨੀਗੜ੍ਹ ਵਿਖੇ ਬਾਪੂ ਸਰਦਾਰ ਭਗਵਾਨ ਸਿੰਘ ਅਤੇ ਮਾਤਾ ਕਿਰਪਾਲ ਕੌਰ ਦੇ ਘਰ ਸੰਨ ਉੱਨੀ ਸੌ ਪੈਂਹਠ ਵਿੱਚ ਹੋਇਆ। ਸਰਦਾਰ ਭਗਵਾਨ ਸਿੰਘ ਜੀ ਦੇ ਬਜ਼ੁਰਗ ਬਾਪੂ ਅਤਰ ਸਿੰਘ ਜੀ ਗੁਰਸਿੱਖ ਸਨ ਅਤੇ ਸਰਦਾਰ ਭਗਵਾਨ ਸਿੰਘ ਹੋਰੀਂ ਵੀ ਪੰਜੇ ਭਰਾ ਸਿੱਖੀ ਸੇਵਕੀ ਵਾਲੇ ਸਨ, ਜਿਸ ਕਰਕੇ ਸਿੱਖੀ ਵਾਲਾ ਮਾਹੌਲ ਪਹਿਲਾਂ ਤੋਂ ਹੀ ਪਰਿਵਾਰ ਵਿੱਚ ਬਹੁਤ ਸੀ। ਕੁੱਲ ਸੱਤ ਭੈਣ ਭਰਾਵਾਂ ਵਿੱਚੋਂ ਭਾਈ ਪਿਆਰਾ ਸਿੰਘ ਸਭ ਤੋਂ ਛੋਟੇ ਸਨ। ਛੋਟੇ ਹੋਣ ਕਰਕੇ ਪਰਿਵਾਰ ਦੇ ਲਾਡਲੇ ਅਤੇ ਸਾਰੇ ਇਹਨਾਂ ਨੂੰ ਪਿਆਰ ਵੀ ਬਹੁਤ ਕਰਦੇ ਸਨ। ਬਚਪਨ ਤੋਂ ਹੀ ਭਾਈ ਪਿਆਰਾ ਸਿੰਘ ਬੋਲਣ ਚੱਲਣ ਵਾਲੇ ਸੁਭਾਅ ਦੇ ਸਨ ਅਤੇ ਸਭ ਨਾਲ ਮੇਲ ਮਿਲਾਪ ਰੱਖਣ ਦੀ ਕਲਾ ਵੀ ਉਹਨਾਂ ਵਿੱਚ ਬਹੁਤ ਸੀ। ਪੰਜਵੀਂ ਜਮਾਤ ਤੱਕ ਉਹ ਆਪਣੇ ਪਿੰਡ ਦੇ ਸਕੂਲ ਵਿੱਚ ਹੀ ਪੜ੍ਹੇ। ਦਸਵੀਂ ਅਤੇ ਬਾਰ੍ਹਵੀਂ ਦੀ ਪੜ੍ਹਾਈ ਉਹਨਾਂ ਨੇ ਭਵਾਨੀਗੜ੍ਹ ਤੋਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ I T I Sunam ਵਿਖੇ ਇਲੈਕਟ੍ਰੀਸ਼ਨ ਲਈ ਦਾਖਲਾ ਲੈ ਲਿਆ। ਉਹਨਾਂ ਸਮਿਆਂ ਵਿੱਚ ਸਿਰਫ ਹੁਸ਼ਿਆਰ ਵਿਦਿਆਰਥੀਆਂ ਨੂੰ ਹੀ ਇਲੈਕਟ੍ਰੀਸ਼ਨ ਲਈ ਦਾਖਲਾ ਮਿਲਦਾ ਸੀ। ਸੋ ਭਾਈ ਪਿਆਰਾ ਸਿੰਘ ਹੋਰੀਂ ਪੜ੍ਹਨ ਵਿੱਚ ਕਾਫੀ ਹੁਸ਼ਿਆਰ ਸਨ। ਇਹਨਾਂ ਦਾ ਕੱਦ ਤਕਰੀਬਨ ਛੇ ਫੁੱਟ ਇੱਕ ਇੰਚ ਅਤੇ ਸਰੀਰ ਪਤਲਾ, ਚੁਸਤ ਤੇ ਬਹੁਤ ਮਿਹਨਤ ਕਰਨ ਵਾਲੇ ਸਨ। ਕੁਝ ਸਮਾਂ ਬਿਜਲੀ ਮਹਿਕਮੇ ਵਿੱਚ ਵੀ ਨੌਕਰੀ ਕੀਤੀ। ਇਸ ਤੋਂ ਬਿਨਾਂ ਖੇਤੀ ਵੀ ਕਰਦੇ, ਹੱਥੀਂ ਕੰਮ ਕਰਦੇ, ਸੇਵਾ ਕਰਦੇ ਅਤੇ ਧਾਰਮਿਕ ਕਾਰਜਾਂ ਵਿੱਚ ਵੀ ਬਹੁਤ ਉੱਦਮ ਨਾਲ ਲੱਗੇ ਰਹਿੰਦੇ। ਪੜ੍ਹਾਈ ਦੌਰਾਨ ਭਾਈ ਪਿਆਰਾ ਸਿੰਘ ਸਿੱਖੀ ਸਰੂਪ ਵਿੱਚ ਹੀ ਸਨ ਅਤੇ ਅਖੀਰ ਤੱਕ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਬੀਬੀ ਭਰਪੂਰ ਕੌਰ। ਬੀਬੀ ਭਰਪੂਰ ਕੌਰ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਪਿੰਡ ਜਖੇਪਲ ਦੇ ਰਹਿਣ ਵਾਲੇ ਬਾਪੂ ਪ੍ਰੀਤਮ ਸਿੰਘ ਅਤੇ ਬੀਬੀ ਜਗੀਰ ਕੌਰ ਦੇ ਘਰ ਹੋਇਆ। ਬੀਬੀ ਭਰਪੂਰ ਕੌਰ ਪੰਜਵੀਂ ਜਮਾਤ ਤੱਕ ਪੜ੍ਹੇ ਸਨ। ਉਸ ਉਪਰੰਤ ਉਹ ਘਰ ਦੇ ਕੰਮਕਾਜ ਵਿੱਚ ਆਪਣੇ ਮਾਤਾ-ਪਿਤਾ ਜੀ ਦਾ ਸਹਾਰਾ ਬਣੇ ਅਤੇ ਘਰ ਦੀ ਜ਼ਿੰਮੇਵਾਰੀ ਸੰਭਾਲੀ। ਬੀਬੀ ਭਰਪੂਰ ਕੌਰ ਦੇ ਚਾਰ ਭਰਾ ਸਨ। ਬਾਪੂ ਪ੍ਰੀਤਮ ਸਿੰਘ ਅਤੇ ਬੀਬੀ ਜਗੀਰ ਕੌਰ ਬਾਣੀ ਪੜ੍ਹਨ ਵਾਲੇ ਅਤੇ ਸੇਵਾ ਕਰਨ ਵਾਲੇ, ਜਿਸ ਕਰਕੇ ਘਰ ਵਿੱਚ ਸਿੱਖੀ ਦਾ ਮਾਹੌਲ ਸੀ। ਭਾਈ ਪਿਆਰਾ ਸਿੰਘ ਨਾਲ ਰਿਸ਼ਤਾ ਹੋਣ ਉਪਰੰਤ ਉਹਨਾਂ ਨੇ ਖੰਡੇ ਬਾਟੇ ਦੀ ਪਹੁਲ ਛਕ ਲਈ। ਭਾਈ ਅਮਰ ਸਿੰਘ। ਭਾਈ ਅਮਰ ਸਿੰਘ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਆਲੋਅਰਖ ਭਵਾਨੀਗੜ੍ਹ ਵਿਖੇ ਬਾਪੂ ਸਰਦਾਰ ਹਰਚੰਦ ਸਿੰਘ ਅਤੇ ਮਾਤਾ ਬਚਨ ਕੌਰ ਜੀ ਦੇ ਘਰ ਹੋਇਆ। ਭਾਈ ਅਮਰ ਸਿੰਘ ਆਪਣੇ ਸੱਤ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ ਅਤੇ ਇਹਨਾਂ ਦੇ ਤਿੰਨ ਭੈਣਾਂ ਸਨ।
ਪੜ੍ਹਾਈ ਵਾਲੇ ਪਾਸੇ ਬਚਪਨ ਵਿੱਚ ਹੀ ਬਹੁਤ ਰੁਚੀ ਸੀ। ਪੜ੍ਹਾਈ ਦੇ ਨਾਲ ਖੇਡਾਂ ਵੱਲ ਵੀ ਰੁਝਾਨ ਸੀ, ਜਿਸ ਕਰਕੇ ਕੁਸ਼ਤੀ ਵੀ ਕਰਦੇ। ਕੁਸ਼ਤੀ ਕਰਦਿਆਂ ਇਹਨਾਂ ਦਾ ਨਾਮ ਭੀਮ ਪੈ ਗਿਆ। ਸਕੂਲੀ ਪੜ੍ਹਾਈ ਉਪਰੰਤ ਇਲੈਕਟ੍ਰੀਸ਼ਨ ਦਾ ਕੋਰਸ ਕਰਕੇ ਬਿਜਲੀ ਮਹਿਕਮੇ ਵਿੱਚ ਨੌਕਰੀ ਕਰਨ ਲੱਗ ਗਏ। ਭਾਈ ਅਮਰ ਸਿੰਘ ਅਤੇ ਭਾਈ ਪਿਆਰਾ ਸਿੰਘ ਆਲੋਅਰਖ ਦੋਵੇਂ ਇਕੱਠੇ ਹੀ ਬਿਜਲੀ ਮਹਿਕਮੇ ਵਿੱਚ ਨੌਕਰੀ ਕਰਦੇ ਰਹੇ। ਭਾਈ ਸ਼ਮਸ਼ੇਰ ਸਿੰਘ। ਭਾਈ ਸ਼ਮਸ਼ੇਰ ਸਿੰਘ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਆਲੋਅਰਖ ਭਵਾਨੀਗੜ੍ਹ ਵਿਖੇ ਬਾਪੂ ਸਰਦਾਰ ਛੋਟਾ ਸਿੰਘ ਅਤੇ ਮਾਤਾ ਬਸੋ ਕੌਰ ਜੀ ਦੇ ਘਰ ਹੋਇਆ। ਭਾਈ ਸ਼ਮਸ਼ੇਰ ਸਿੰਘ ਦੋ ਭਰਾਵਾਂ ਚੋਂ ਛੋਟੇ ਸਨ। ਦੂਸਰੇ ਭਰਾ ਦਾ ਨਾਮ ਸਰਦਾਰ ਤੇਜਾ ਸਿੰਘ ਹੈ। ਇਹਨਾਂ ਦੇ ਤਿੰਨ ਭੈਣਾਂ ਸਨ। ਭਾਈ ਸ਼ਮਸ਼ੇਰ ਸਿੰਘ ਉਮਰ ਵਜੋਂ ਭਾਈ ਪਿਆਰਾ ਸਿੰਘ ਅਤੇ ਭਾਈ ਅਮਰ ਸਿੰਘ ਤੋਂ ਕਾਫੀ ਵੱਡੇ ਅਤੇ ਉਹਨਾਂ ਦੇ ਚਾਚੇ ਦੇ ਸਮਾਨ ਸਨ, ਜਿਸ ਕਰਕੇ ਸਾਰੇ ਇਹਨਾਂ ਨੂੰ ਚਾਚਾ ਜੀ ਕਹਿ ਕੇ ਬੁਲਾਉਂਦੇ ਸਨ। ਭਾਈ ਸ਼ਮਸ਼ੇਰ ਸਿੰਘ ਦੇ ਆਨੰਦ ਕਾਰਜ ਹੋ ਗਏ, ਪਰ ਬਹੁਤਾ ਸਮਾਂ ਰਿਸ਼ਤਾ ਨਾ ਨਿਭ ਸਕਿਆ ਅਤੇ ਵੱਖ ਹੋ ਗਏ। ਇਹਨਾਂ ਦੇ ਭਰਾ ਸਰਦਾਰ ਤੇਜਾ ਸਿੰਘ ਦੇ ਇੱਕ ਪੁੱਤਰ ਅਤੇ ਪੰਜ ਧੀਆਂ ਹੋਈਆਂ। ਸਰਦਾਰ ਤੇਜਾ ਸਿੰਘ ਦੇ ਪੁੱਤਰ ਦਾ ਵਿਆਹ ਨਹੀਂ ਹੋਇਆ। ਇਹਨਾਂ ਦੇ ਪਰਿਵਾਰ ਵਿੱਚੋਂ ਸਰਦਾਰ ਤੇਜਾ ਸਿੰਘ ਤੋਂ ਬਾਅਦ ਉਹਨਾਂ ਦੀਆਂ ਧੀਆਂ ਹੀ ਹਨ ਜੋ ਹੁਣ ਵੱਖੋ ਵੱਖ ਥਾਵਾਂ ਤੇ ਆਪਣੇ ਪਰਿਵਾਰਾਂ ਨਾਲ ਜ਼ਿੰਦਗੀ ਬਸਰ ਕਰ ਰਹੀਆਂ ਹਨ ਅਤੇ ਉਹਨਾਂ ਨਾਲ ਹੀ ਇਹ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰ ਰਿਹਾ ਹੈ।